ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸੰਡੇ ਦਾ ਵਲੌਗ ਏ। ਵਲੌਗ ਨਾ ਅੱਜ ਕੱਲ੍ਹ ਲੇਟ ਬੜੇ ਆਉਣ ਡੇ, ਕਿਉਂਕਿ ਨਾ ਬਿਜੀ ਬੜੇ ਦਿਨ ਚੱਲਣ ਡੇ। ਇੱਕ ਨਾ ਬੱਚਿਆਂ ਦੇ ਨਾਲ ਟਾਈਮ ਨਹੀਂ ਲੱਗਦਾ ਹੈਗਾ, ਛੁੱਟੀਆਂ ਚੱਲਦੀਆਂ ਪਈਆਂ ਬੱਚਿਆਂ ਦੀਆਂ ਅਤੇ ਬਸ ਨਾ ਟਾਈਮ ਟੇਬਲ ਵਿਗੜਿਆ ਪਿਆ ਵਾ ਤਦ ਕਰਕੇ। ਅਤੇ ਅੱਜ ਮੈਂ ਸੋਚਿਆ ਚੱਲ ਸੰਡੇ ਅੱਜ ਵਲੌਗ ਸ਼ੁਰੂ ਕਰ ਲੈਂਦੇ ਹਾਂ ਨਾ। ਅਤੇ ਇੱਥੇ ਨਮਿਸ਼ ਨੇ ਜਾਣਾ ਸੀ ਸਕੂਲ ਅਤੇ ਇੱਕ ਦਿਨ ਪਹਿਲਾਂ ਹੀ ਉਹਦੀ ਪੈਕਿੰਗ ਸ਼ੁਰੂ ਕੀਤੀ ਸੀ ਮੈਂ ਬੈਗ, ਮੈਂ ਚਲੋ ਪੈਕ ਕਰ ਦਿੰਦੇ। ਇਹ ਹੁੰਦਾ ਨਾ ਕਿ ਫਸਟ ਟਰਮ ਹੋਈ, ਸੈਕਿੰਡ ਹੋਈ, ਹੁਣ ਥਰਡ ਟਰਮ ਆ ਅਤੇ ਉਹਦੇ ਨਾਲ ਜਿਹੜਾ ਕਾਪੀਆਂ ਵਗੈਰਾ, ਜਿਹੜਾ ਕਾਪੀਆਂ ਸਾਰੀਆਂ ਨਵੀਆਂ ਦੇਣੀਆਂ, ਉਹਨੂੰ ਕਵਰ ਚੜਾਉਣੇ, ਬੁੱਕਸ ਵਗੈਰਾ ਥਰਡ ਟਰਮ ਦੀਆਂ ਅਲੱਗ ਹੁੰਦੀਆਂ, ਸੈਕਿੰਡ ਦੀਆਂ ਹੋਰ, ਫਸਟ ਦੀਆਂ ਹੋਰ। ਅਤੇ ਉਹ ਮੈਂ ਪੈਕ ਕਰਦੀ ਪਈ ਸਾਰੀਆਂ ਕਵਰ ਚੜ੍ਹਾ ਕੇ। ਇਹ ਵੇਖੋ ਹੈ ਨਾ, ਬੱਚਿਆਂ ਨੂੰ ਫਿਕਰ ਨਹੀਂ ਹੁੰਦੀ, ਸਾਰੀ ਮਾਂ ਪਿਓ ਨੂੰ ਫਿਕਰ ਹੁੰਦੀ ਆ, ਮਾਵਾਂ ਨੂੰ ਹੁੰਦੀ ਆ, ਪਿਓਆਂ ਨੂੰ ਵੀ ਤਾਂ ਕੀ ਹੁੰਦੀ ਆ, ਮਾਵਾਂ ਨੂੰ ਹੀ ਹੁੰਦੀ ਆ ਕਿ ਬੱਚਿਆਂ ਦੇ ਪੇਪਰ ਆਉਂਦੇ ਆ ਤਦ ਮਾਵਾਂ ਨੂੰ ਟੈਨਸ਼ਨ ਹੋ ਜਾਂਦੀ ਆ ਨਾ। ਐਂ ਲੱਗਦਾ ਮਾ ਬੱਚਿਆਂ ਦੇ ਪੇਪਰ ਨਹੀਂ ਆਏ, ਮਾਵਾਂ ਦੇ ਪੇਪਰ ਆ ਗਏ ਆ। ਅਤੇ ਜਿਹੜਾ ਹੀ ਸਾਰੇ ਮੈਂ ਨਾ ਕਵਰ ਕੁਵਰ ਚੜ੍ਹਾ ਦਿੱਤੇ ਚੰਗੀ ਤਰ੍ਹਾਂ ਅਤੇ ਬੈਗ ਉਹਦਾ ਕਰਤਾ ਫਾਈਨਲੀ ਪੈਕ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਗੇ। ਤੇ ਨਮਿਸ਼ ਦਾ ਬੈਗ ਜਿਹੜਾ ਪੈਕ ਕਰਤਾ ਮੈਂ। ਕੱਲ੍ਹ ਨੂੰ ਜਿੱਦਾਂ ਅੱਜ ਸੰਡੇ ਆ ਤੇ ਕੱਲ੍ਹ ਮੰਡੇ ਨੂੰ ਜਾਊਗਾ ਸਕੂਲ। ਤੇ ਕਿੰਨੇ ਦਿਨਾਂ ਬਾਅਦ ਦੀਵਾਲੀ ਦੀਆਂ ਬਹੁਤ ਸਾਰੀਆਂ ਛੁੱਟੀਆਂ ਸੀ। ਨਾਸ਼ਤਾ ਆਪਾਂ ਕਰ ਲਿਆ ਹਲਕਾ ਫੁਲਕਾ। ਅੱਜ ਸਿਲੰਡਰ ਖਤਮ ਹੋ ਗਿਆ ਸਵੇਰੇ ਸਵੇਰੇ ਤੇ ਇੰਡਕਸ਼ਨ ਕੱਢਿਆ ਵਾ ਨਵਾਂ। ਉਹਨੂੰ ਮੈਂ ਕਿਹਾ ਚੱਲ ਹੁਣ ਨਾ ਇੱਕ ਸਾਈਡ 'ਤੇ ਲਾ ਦਿੰਦੇ ਹਾਂ, ਫਿਕਸ ਕਰ ਦਿੰਦੇ ਹਾਂ, ਤੇ ਇਹ ਆ ਕਿ ਲੋੜ ਪੈਣ 'ਤੇ ਜਿਹੜਾ ਉਹ ਫਿਰ ਅਸੀਂ ਲਾ ਸਕਦੇ। ਮੈਂ ਤੁਹਾਨੂੰ ਵਿਖਾਉਂਦੀ ਹਾਂ। ਆਹ ਵੇਖੋ ਇੰਡਕਸ਼ਨ ਬੜਾ ਵਧੀਆ, ਅਜੇ ਤੇ ਕੱਢਿਆ ਹੀ ਹੈ, ਮਤਲਬ ਚਾਹ ਹੀ ਬਣਾਈ ਹੈ, ਚਾਹ ਜਾਂ ਪਾਣੀ ਵਗੈਰਾ ਹੈ ਨਾ, ਦੁੱਧ ਦੱਧ ਗਰਮ ਕੀਤਾ ਵਾ। ਆਹ ਵੇਖੋ ਇੱਥੇ ਰੱਖਤਾ ਵਾ। ਤੇ ਇਹ ਹੈਗਾ ਜੀ ਮੈਜਿਕ ਦਾ, ਤੇ ਇੱਥੇ ਨਾ ਸਵਿੱਚ ਵੀ ਲੱਗਾ ਵੱਡਾ ਹੈ ਨਾ, ਜਿੱਦਾਂ ਇਹਦਾ ਨਾ ਵੱਡਾ ਸਵਿੱਚ ਵਾ ਨਾ। ਤੇ ਇੱਥੇ ਨਾ ਥੱਲੇ ਮਾਰਬਲ ਜਿਹਾ ਰੱਖਿਆ ਵਾ, ਆਹ ਵੇਖੋ, ਤੇ ਉੱਪਰ ਕੱਪੜਾ ਵਿਛਾਇਆ ਹੈ ਨਾ, ਤੇ ਇੱਥੇ ਯੂਜ਼ ਕਰ ਲਿਆ ਕਰਾਂਗੇ, ਕਿਉਂਕਿ ਹੁਣ ਤੇ ਵੈਸੇ ਵੀ ਸਰਦੀਆਂ ਹੈ ਨਾ, ਦੇ ਅੰਦਰ ਰੱਖਿਆ ਤੇ ਅੰਦਰ ਫਿਰ ਨਾ ਜਿਹੜੀ ਉਹ ਵੱਜ ਜਾਣੀ, ਫਿਰ ਬੱਚਾ ਦੁੱਧ ਦੱਧ ਕਰਨਾ ਹੋਏ ਚਲੋ ਅੰਦਰ ਕਰ ਲਈਦਾ ਹੈ ਨਾ, ਤੇ ਧੁੰਦ ਧੰਦ ਪਈ ਹੋਏ ਤੇ ਅੰਦਰ ਠੀਕ ਰਹਿੰਦਾ ਸਗੋਂ। ਤੇ ਹਜੇ ਖੋਲ੍ਹਿਆ ਹੀ ਆ। ਇਹਦੇ ਨਾਲ ਇਹ ਵਾਲਾ ਮਿਲਿਆ ਸਟੈਂਡ ਜਿਹਾ, ਜੇ ਫਰਾਈ ਜਾਂ ਜਾਂ ਹੈ ਨਾ ਕੁਛ ਇੱਦਾਂ, ਤੇ ਉਹ ਸਾਰਾ ਸਿਸਟਮ ਜਿਹੜਾ ਉੱਪਰ ਦਿੱਤਾ ਹੋਇਆ ਵਾ ਤੇ ਉੱਦਾਂ ਹੀ ਕਰਨਾ ਵਾ। ਤੇ ਕੱਪੜੇ ਅਜੇ ਧੁੱਪੇ ਨਹੀਂ ਹੈਗੇ, ਅੱਜ ਸੰਡੇ ਹੀ, ਮੈਂ ਚਾਦਰ ਲਾ ਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੱਲ੍ਹ ਧੁੱਪ ਜੇਗੀ, ਕੱਲ੍ਹ ਵਿਛਾ ਲਾਂਗੇ ਹੈ ਨਾ। ਉੱਦਾਂ ਡਸਟਿੰਗ ਵਗੈਰਾ ਕਰ ਲਈ ਉੱਪਰੋਂ ਉੱਪਰੋਂ ਸਾਰੀ ਤੇ ਨਹਾ ਧੋ ਲਿਆ। ਬਸ ਹੁਣ ਨਾ ਥੋੜ੍ਹੀ ਬਹੁਤੀ ਸੈਟਿੰਗ ਹੀ ਕਰਨੀ ਆ।
ਲਓ ਜੀ, ਇੱਥੇ ਪਾ ਲਿਆ ਸੂਟ ਅਤੇ ਸ਼ਾਮ ਦਾ ਟਾਈਮ ਆ। ਚਲੋ ਅਸੀਂ ਆਖਿਆ ਚੱਲ ਸੰਡੇ ਆ, ਇੱਕ ਐਂਡ ਵਾਲਾ ਸੰਡੇ ਆ ਹੈ ਨਾ, ਅਤੇ ਜਿਹੜਾ ਵਾ ਕਿਤੇ ਬਾਹਰ ਆਊਟਿੰਗ ਵਗੈਰਾ ਕਰ ਆਉਂਦੇ। ਬੱਚਿਆਂ ਨੂੰ ਮੈਂ ਆਪਣੇ ਨੂੰ ਪਹਿਲੀ ਵਾਰੀ ਕਿਤੇ ਖੜ੍ਹਿਆ ਸੀ ਇੱਦਾਂ, ਬੜੇ ਚਿਰਾਂ ਬਾਅਦ ਆਪਾਂ ਚੱਲੇ ਹਾਂ ਕਿਤੇ ਬਾਹਰ ਹੋਟਲ 'ਚ, ਮਤਲਬ ਖਾਣ ਪੀਣ ਹੈ ਨਾ, ਅਤੇ ਬੜਾ ਵਧੀਆ ਲੱਗਾ। ਅਤੇ ਨਾਲੇ ਨਾ ਇਹ ਆ ਕਿ ਮਹੀਨੇ 'ਚ ਜਾਂ ਹੈ ਨਾ ਪੰਦਰਾਂ ਦਿਨੀ ਇੱਕ ਵਾਰੀ ਬਾਹਰ ਨਿਕਲਣਾ ਹੀ ਚਾਹੀਦਾ ਹੈ ਨਾ। ਇਹ ਮੈਂ ਸੂਟ ਬੜੇ ਚਿਰਾਂ ਬਾਅਦ ਪਾਇਆ, ਮਤਲਬ ਦੋ ਤਿੰਨ ਸਾਲਾਂ ਬਾਅਦ ਪਾਇਆ ਹੋਣਾ ਮੈਂ ਸੂਟ, ਅਤੇ ਐਨ ਬੜਾ ਵਧੀਆ ਆ ਗਿਆ। ਮੈਨੂੰ ਇਹੀ ਕਿ ਟਾਈਟ ਹੋ ਗਿਆ ਹੋਣਾ ਅਤੇ ਬਟ ਨਹੀਂ, ਬੜਾ ਵਧੀਆ ਆ ਗਿਆ, ਫਿਟਿੰਗ ਬੜੀ ਵਧੀਆ ਆ ਗਈ ਅਤੇ ਸੋਹਣਾ ਲੱਗਾ ਵਾ, ਕਲਰ ਵੀ ਬੜਾ ਸੋਹਣਾ ਇਹਦਾ। ਅਤੇ ਆਪਾਂ ਚੱਲ ਗਏ ਫਿਰ ਬਾਹਰ ਅਤੇ ਉੱਥੇ ਮੈਂ ਥੋੜ੍ਹਾ ਬਹੁਤਾ ਸੂਟ ਸ਼ੂਟ ਕੀਤਾ, ਬਹੁਤਾ ਹੈ ਨਾ ਨਹੀਂ ਹੁੰਦਾ, ਅਲਾਊਡ ਨਹੀਂ ਹੁੰਦਾ ਕਿਤੇ। ਅਤੇ ਉੱਥੇ ਹੋਟਲ ਬੜਾ ਵਧੀਆ ਸੀ, ਜੋ ਖਾਣਾ ਪੀਣਾ ਸੀ ਉਹ ਆਪਾਂ ਖਾ ਪੀ ਲਿਆ ਅਤੇ ਇਹਦੇ ਬੱਚਿਆਂ ਦੀ ਵੀ ਆਊਟਿੰਗ ਹੋ ਗਈ ਹੈ ਨਾ, ਬੱਚਿਆਂ ਨੂੰ ਵੀ ਵਧੀਆ ਲੱਗਾ ਉੱਥੇ ਜਾ ਕੇ। ਅਤੇ ਜਿਹੜਾ ਸੀ ਆਪਾਂ ਫਿਰ ਘਰ।
ਲਓ ਜੀ, ਆ ਗਏ ਆਪਾਂ ਘਰ ਤੇ ਖਾ ਪੀ ਆਏ ਕੁਛ ਨਾ ਕੁਛ ਹੈ ਨਾ। ਤੇ ਬਸ ਜੀ, ਹੁਣ ਟਾਈਮ ਹੋ ਗਿਆ ਪੰਜ, ਸਾਢੇ ਪੰਜ ਦੇ ਕਰੀਬ ਹੋ ਗਿਆ। ਹੁਣ ਪੀਂਦੇ ਹਾਂ ਚਾਹ ਤੇ ਚਾਹ ਪੀਣ ਤੋਂ ਬਾਅਦ ਬਸ ਜੀ ਫਰੀ ਹੋ ਜਾਣਾ। ਮੈਂ ਨਾ ਚੇਂਜ ਕਰਨ ਲੱਗੀ, ਮੈਂ ਕਿਹਾ ਲਿਪਸਟਿਕ ਵਗੈਰਾ ਮੇਕਅਪ ਲਾਵਾਂ, ਤੇ ਬਹੁਤਾ ਦੇਰ ਤੱਕ ਨਹੀਂ ਰੱਖਣਾ ਚਾਹੀਦਾ ਨਾ ਫੇਸ 'ਤੇ, ਫੇਸ ਖਰਾਬ ਹੋ ਜਾਣਾ। ਤੇ ਲਾਉਂਦੇ ਇਹਨੂੰ ਸਾਫ਼ ਕਰਨੇ। ਵੈਸੇ ਕਰੀਮ ਕਰੂਮ ਤੇ ਕੁਛ ਵੀ ਨਹੀਂ ਲਾਈ, ਲਿਪਸਟਿਕ ਲਾਈ ਤੇ ਕੱਜਲ ਲਾਇਆ ਬਸ। ਤੇ ਇਹਨੂੰ ਮੈਂ ਕਿਹਾ ਲਾਉਂਦੇ ਹੁਣ।